ਅ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ obviously producer and co actor Neeru Bajwa ji ਦਾ, ਸੰਤੋਸ਼ ਸਰ ਦਾ, ਸਾਡੇ ਡਾਇਰੈਕਟਰ ਉਦੇ ਪ੍ਰਤਾਪ ਸਿੰਘ, ਜਗਦੀਪ ਸਿੰਘ ਵੜਿੰਗ ਜਿਨ੍ਹਾਂ ਨੇ ਫਿਲਮ ਲਿਖੀ ਆ, ਔਰ ਸਾਰਾ ਕਰੂ। ਮਨੀਸ਼ ਜੀ, ਅ, ਤੁਸੀਂ ਮੇਰੇ ਤੇ ਵੀ ਇੰਨਾ ਇਤਬਾਰ ਕੀਤਾ, ਇੰਨਾ ਕੈਰੈਕਟਰ ਕਰਨ ਦਾ ਮੌਕਾ ਦਿੱਤਾ ਤੇ ਮੈਂ ਜਿੰਨਾ ਵੀ ਹੋ ਸਕਿਆ ਉਹਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਹੈ।
ਜੇਕਰ ਕਰੀਏ ਇਸ਼ਕ ਇਬਾਦਤ, ਕਰੀਏ ਸੱਚੀਆਂ ਰੂਹਾਂ ਤੋਂ, ਆਲਮ ਆਪੇ ਹੀ ਬਦਲ ਜਾਣਗੇ ਜਦ ਕੋਈ ਟੱਪਿਆ ਜੂਹਾਂ ਤੋਂ।
ਵਾਹ!
ਮੇਰੇ ਤੇ ਤਾਂ ਬਹੁਤ ਅਸਰ ਪ- ਪਿਆ ਹੋਇਆ ਫਿਲਮ ਦਾ, ਐਂਡ ਮੈਂ ਮ- ਮਤਲਬ ਮੈਂ ਫਿਲਮ ਦੇ ਵਿੱਚ ਹੀ ਹਾਂ ਹਜੇ, ਪਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਤੇ ਸਪੋਰਟ ਕਰਿਓ ਇਸ ਫਿਲਮ ਨੂੰ।
ਜਿਹੜੇ ਮੈਂ ਜ- ਜਿਵੇਂ ਫਿਲਮ ਦੇਖੀ ਆ, ਇੱਕ ਰਾਈਟਰ ਨੂੰ ਜੇ ਬਾਹਰ ਕੱਢ ਕੇ ਸੋਚਾਂ ਤਾਂ ਵੈਸੇ ਮੈਨੂੰ ਲੱਗਦਾ ਸੀ ਕਿ ਤੁਸੀਂ ਦੋਨੇ ਲੈਜੈਂਡ ਤਾਂ ਹੈਗੇ ਹੋ, ਪਰ ਬਾਈ ਜੋ ਪਰਫਾਰਮ ਕੀਤਾ ਜਿਸ ਤਰੀਕੇ ਨਾਲ, ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਮੇਰੇ ਦਿਮਾਗ ਚੋਂ ਨਹੀਂ ਨਿਕਲੀ ਪਰਫਾਰਮੈਂਸ, ਕੁਝ ਵੀ ਮੇਰੇ ਦਿਮਾਗ ਚੋਂ ਨਹੀਂ ਨਿਕਲਿਆ, ਨਾ ਮੈਥੋਂ ਕੁਝ ਬੋਲਿਆ ਜਾ ਰਿਹਾ ਹੁਣ। ਬਸ ਮੈਂ ਮੈਂ ਇਹੀ ਕਹੂੰਗਾ ਕਿ ਫਿਲਮ ਸਾਰੇ ਜਣੇ ਜ਼ਰੂਰ ਦੇਖ ਕੇ ਆਓ।
ਆਸ਼ਕਾਂ ਨੂੰ ਮਖੌਲ ਨਹੀਂ ਕਰੀਦਾ। ਉਹ ਤਾਂ ਪਹਿਲਾਂ ਹੀ ਪਾਗਲ ਹੁੰਦੇ ਆ। ਬੋਲ ਪੁਗਾਉਣ ਲਈ ਤਾਂ ਉਹ ਪਹਾੜਾਂ ਨਾਲ ਮੱਥਾ ਲਾ ਲੈਂਦੇ ਆ, ਦਰਿਆ ਟੱਪ ਜਾਂਦੇ ਆ, ਤੇ ਜਦੋਂ ਪਤਾ ਲੱਗੇ ਸਭ ਮਜ਼ਾਕ ਆ ਤਾਂ ਦਿਲ ਛੱਡ ਜਾਂਦੇ ਆ।
ਮੂਵੀ ਮੈਨੂੰ ਲੱਗਦਾ ਕਿ ਰੀਸੈਂਟ ਟਾਈਮ 'ਚ ਇੰਨੀ ਮੈਚੁਰ ਲਵ ਸਟੋਰੀ ਅੱਜ ਤੱਕ ਬਣੀ ਨਹੀਂ ਗੀ। ਜਿਹੜੇ ਸਾਡੇ ਲਵ ਲੀਜੈਂਡ ਨੇ, ਅ, ਮਤਲਬ ਹੀਰ ਰਾਂਝਾ ਹੋ ਗਿਆ, ਸੱਸੀ ਪੁੰਨੂ ਹੋ ਗਈ, ਮਿਰਜ਼ਾ ਸਾਹਿਬਾ ਹੋ ਗਿਆ, ਇਹ ਮਾਡਰਨ ਉਸ ਕਿਸਮ ਦੇ ਕਰੈਕਟਰ ਨੇ। ਇਹ ਮਤਲਬ ਦੇਵਦਾਸ ਜਿਹੜਾ ਕਰੈਕਟਰ ਹੈ ਇੱਕ ਬੰਗਾਲੀ ਲਿਟਰੇਚਰ ਦਾ, ਉਸ ਲੈਵਲ ਦੀ ਲਵ ਸਟੋਰੀ ਹੈ।
ਇਹਨਾਂ ਦਾ ਹਾਰਡ ਵਰਕ ਹੈ ਇਹ ਮੂਵੀ ਲਈ, ਬਹੁਤ ਜ਼ਿਆਦਾ ਹਾਰਡ ਵਰਕ ਹੈ ਤੇ ਇਹ ਹਾਰਡ ਵਰਕ ਦੇ ਕਰਕੇ ਹੀ ਇਹ ਜੋੜੀ ਲੋਕਾਂ ਨੂੰ ਪਸੰਦ ਕੀਤੀ ਜਾਂਦੀ ਆ। ਪਿਛਲੀ ਵਾਰੀ ਵੀ ਕੀਤੀ ਆ, ਮੈਨੂੰ ਲੱਗਦਾ ਹੈ ਵੀ ਹੰਡਰਡ ਪਰਸੈਂਟ ਇਸ ਵਾਰੀ ਵੀ ਕੀਤੀ ਜਾਊਗੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਵੀ ਉਹ ਕੋਈ ਵੀ ਉਹਦੇ ਵਿੱਚ ਨਾ ਨੰਗੇਜ਼, ਨਾ ਲੱਚਰਤਾ, ਨਾ ਕੋਈ ਇਹੋ ਜਿਹਾ ਕਰੈਕਟਰ ਦਿੱਤਾ ਗਿਆ ਸੀਗਾ ਵੀ ਜਿਹੜਾ ਸੁਸਾਇਟੀ ਨੂੰ ਪ੍ਰਵਾਨ ਨਾ ਹੋਵੇ, ਤੇ ਉਹ ਫਿਲਮ ਚੱਲੀ ਆ, ਇਹ ਵੀ ਚੱਲੂਗੀ। ਕਨਸੈਪਟ ਬੇਸਿਸ ਮੂਵੀਜ਼ ਨੇ, ਹਾਰਡ ਵਰਕ ਕੀਤਾ ਟੀਮ ਨੇ ਬਹੁਤ ਜ਼ਿਆਦਾ, ਰਿਟਨ, ਡਾਇਰੈਕਸ਼ਨ ਸਾਰੀ, ਐਵਰੀਥਿੰਗ is well find.
ਕੁਝ ਐਸਾ ਸੁਣਾ ਕੇ ਰੂਹ ਕੁਰਬਾਨ ਹੋ ਜਾਏ।
ਕੋਈ ਤੇਰੇ ਨਾਲ ਮੋਏ ਪੁਰਾਣਾ, ਤੂੰ ਮੰਨ ਜਾਂ ਨਾ ਮੰਨ ਹੀਰੀਏ।
ਭਾਜੀ ਦਾ ਕੰਮ ਬਹੁਤ ਵਧੀਆ ਲੱਗਿਆ ਜੀ ਸਾਨੂੰ, ਵੈਰੀ ਗੁੱਡ। ਅਸੀਂ ਉਹਨਾਂ ਨੂੰ ਕਦੀ ਗਾਣਿਆਂ 'ਚ ਦੇਖਿਆ ਸੀਗਾ ਅੱਗੇ ਪਹਿਲਾਂ, ਬਟ ਮੂਵੀ ਦੇ ਵਿੱਚ ਉਹਨਾਂ ਨੇ ਜਿਹੜਾ ਕਰੈਕਟਰ ਨਿਭਾਇਆ, it was wonderful.
ਯਾਰ, ਮੇਰਾ ਬੜਾ ਵਧੀਆ ਐਕਸਪੀਰੀਅੰਸ ਰਿਹਾ ਫਿਲਮ ਦੇਖਣ ਦਾ। ਬੜਾ ਵਧੀਆ ਕੰਬੀਨੇਸ਼ਨ ਹੈ ਫਿਲਮ ਦੇ ਰਾਈਟਰ ਦਾ, ਫਿਲਮ ਦੇ ਡਾਇਰੈਕਟਰ ਦਾ, ਤੇ ਫਿਲਮ 'ਚ ਜਿਹੜੀ ਪਰਫਾਰਮੈਂਸ ਦਿੱਤੀ ਹੈ neeru bajwa ਹੋਣਾ ਨੇ, satinder sartaj ਹੋਣਾ ਦੀ ਸ਼ਾਇਰੀ ਤੇ ਉਹਨਾਂ ਦੀ ਪਰਫਾਰਮੈਂਸ, ਸਾਰਾ ਕੁਝ ਬਾਕਮਾਲ ਹੈ। ਫਿਲਮ ਦੀ ਫੋਟੋਗ੍ਰਾਫੀ, ਫਿਲਮ ਦਾ ਸੰਗੀਤ, ਹਰ ਇੱਕ ਚੀਜ਼ ਜਿਹੜੀ ਸਾਰਾ ਕੰਬੀਨੇਸ਼ਨ ਹੈ ਬੜਾ ਕਮਾਲ ਦਾ ਹੈ। ਤੇ ਜਿਵੇਂ ਮੈਨੂੰ ਮਹਿਸੂਸ ਹੋਇਆ ਦੇਖ ਕੇ ਫਿਲਮ ਨੂੰ ਕਿ ਕਮਾਲ ਦੀ ਫਿਲਮ ਬਣੀ ਹੈ, ਆਨੰਦ ਆਇਆ। ਤੁਸੀਂ ਵੀ ਸਾਰੇ ਜਾਣੇ ਉੱਨੀ ਤਰੀਕ ਨੂੰ ਦੇਖਣ ਜਾਇਓ, ਤੁਹਾਨੂੰ ਦੇਖ ਕੇ ਆਨੰਦ ਆਊਗਾ, ਚੰਗਾ ਲੱਗੂਗਾ, ਵਧੀਆ ਐਕਸਪੀਰੀਅੰਸ ਕਰਕੇ ਤੁਸੀਂ ਥੀਏਟਰ ਚੋਂ ਨਿਕਲੋਗੇ।
ਪਹਿਲੀ ਗੱਲ ਤਾਂ ਇਹ ਕਿ ਸਾਡੀ ਪੰਜਾਬੀ ਇੰਡਸਟਰੀ ਕੋਲ ਬਹੁਤ ਹੀ ਵਧੀਆ ਕਨਸੈਪਟਸ ਹੈਗੇ ਆ ਤੇ ਬਹੁਤ ਹੀ ਸੋਹਣੇ ਅ, ਫਿਲਮਾਂ ਉਹ ਬਣਾਉਣ ਦਾ ਜਜ਼ਬਾ ਰੱਖਦੇ ਹੈ ਤੇ ਉਹਨਾਂ ਕੋਲ ਐਕਸਪੀਰੀਅੰਸ ਹੈ, ਉਹਨਾਂ ਕੋਲ ਤਜਰਬਾ ਹੈ। ਪਰ ਮੈਨੂੰ ਲੱਗਦਾ ਇੱਕ ਆਡੀਅੰਸ ਦਾ ਹੌਸਲਾ ਆ ਜਿਹੜੀ ਸਾਨੂੰ ਲੋੜ ਹੈ। ਇਹੋ ਜਿਹੀ ਫਿਲਮਾਂ ਤੁਸੀਂ ਨਹੀਂ ਦੇਖੋਗੇ ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਕੀ ਦੇਖਣ ਆਉਂਗੇ ਥੀਏਟਰਸ 'ਚ। ਇੰਨੀ ਸੋਹਣੀ ਮੂਵੀ ਆ ਤੇ ਮੈਂ ਸਪੈਸ਼ਲੀ ਇਹ ਕਹੂੰਗੀ ਕਿ ਥੀਏਟਰ ਦਾ ਐਕਸਪੀਰੀਅੰਸ ਨਾ ਮਿਸ ਕਰੋ, ਕਿਉਂਕਿ ਇਹ ਮੂਵੀ ਤੁਹਾਨੂੰ ਕਿਤੇ ਹੋਰ ਹੀ ਥਾਂ ਤੇ ਲੈ ਜਾਂਦੀ ਹੈ। ਇੰਨੇ ਸੋਹਣੇ ਫਰੇਮਸ, ਪਿਆਰ ਦੀਆਂ ਇੰਨੇ ਸੋਹਣੀਆਂ ਗੱਲਾਂ, ਤੇ ਕਿਤੇ ਨਾ ਕਿਤੇ ਤੁਸੀਂ ਸਾਰੇ ਹੀ ਰਿਲੇਟ ਕਰੋਗੇ, ਤਾਂ ਜ਼ਰੂਰ ਦੇਖਣੀ ਚਾਹੀਦੀ ਹੈ ਫਿਲਮ।
ਜ਼ਬਰਦਸਤ, ਜ਼ਬਰਦਸਤ, ਸਭ ਨੂੰ ਦੇਖਣੀ ਚਾਹੀਦੀ ਹੈ, ਸਭ ਨੂੰ ਦੇਖਣੀ ਚਾਹੀਦੀ ਹੈ। ਜਿਹੜੇ ਸਟੋਰੀ ਮੈਂ ਹੁਣ ਜੇ ਸਾਰਾ ਕੁਝ ਦੱਸਤਾ ਤਾਂ ਫਿਰ ਮੈਂ ਤਾਂ ਮੈਂ ਦਰਸ਼ਕਾਂ ਨੂੰ ਮੈਂ ਕਹਿੰਦਾ ਕਿ ਦੇਖਣ ਜਾਓ ਯਾਰ, ਦੇਖਣ ਜਾਓ।
ਨੂੰ ਲੈ ਕੇ ਕੀ ਖਾਸ ਲੱਗਿਆ?
ਇਮੋਸ਼ਨਲ ਵੀ ਆ ਪਰ ਆਰਟਿਸਟਿਕ ਵੀ ਆ।
ਬਹੁਤ ਇਮੋਸ਼ਨਲ ਹੈਗੀ ਆ ਨਾ ਫਿਲਮ, ਬਹੁਤ ਬਹੁਤ ਵਧੀਆ ਹੈ, ਰੂਹ ਨੂੰ ਟੱਚ ਕਰਦੀ ਆ। ਸਰਤਾਜ ਜੀ ਦੀ ਰੂਹ ਬੋਲ ਰਹੀ ਸੀਗੀ, ਜੋ ਸੱਚਾਈ ਆ ਇਸ ਕੁਦਰਤ ਦੀ, ਉਹ ਉਹਨਾਂ ਦੇ ਅੰਦਰੋਂ ਉਹ ਬੋਲ ਰਹੀ ਸੀਗੀ ਸਰਤਾਜ ਜੀ ਦੇ ਅੰਦਰੋਂ। ਉਹ shayar ਹੈਗੇ, ਉਹਨਾਂ ਦੀ ਸ਼ਾਇਰੀ, ਉਹ ਜਿਹੜੀ ਇੱਕ ਫੀਲ ਆ ਜਿਹੜਾ ਇੱਕ ਸ਼ਾਇਰੀ ਦਾ ਉਹ ਲਿਖਦੇ ਨੇ, ਉਹ ਉਹਨਾਂ ਦੇ ਅੰਦਰੋਂ ਰੂਹ ਤੋਂ ਬੋਲ ਰਿਹਾ ਸੀਗਾ ਪਰਦੇ ਦੇ ਉੱਤੇ।
ਬਹੁਤ ਚੈਲੰਜਿੰਗ ਸੀਗਾ। ਸਿਰਫ ਮੈਂ ਉਸਤਾਦ ਨਹੀਂ ਸੀ, ਦੂਜੇ ਪਾਸੇ ਮੈਂ ਬਾਪ ਵੀ ਸੀਗਾ। ਸੋ ਇੱਕ ਉਸਤਾਦ, ਬਾਪ, ਇਹ ਦੋ ਜਿਹੜੇ ਨੇ ਵੱਡੇ ਕਰੈਕਟਰ ਸੀਗੇ ਮੇਰੇ ਕੋਲ ਤੇ ਉਹਨਾਂ ਨੂੰ ਨਿਭਾਉਣਾ ਮੇਰੇ ਲਈ ਬਹੁਤ ਚੈਲੰਜਿੰਗ ਸੀਗਾ ਕਿ ਮੈਂ ਇਮੋਸ਼ਨਲੀ ਵੀ ਇੱਕ ਪਿਆਰ ਸਤਿਕਾਰ ਨਾਲ ਵੀ ਕਿਵੇਂ ਨਿਭਾਉਣਾ ਹੈ। ਤੇ ਪਰ ਸਾਰੀ ਟੀਮ ਨੇ ਇੰਨਾ ਸ- ਅ, ਸਹਿਯੋਗ ਦਿੱਤਾ, ਇੰਨਾ ਕੰਟਰੀਬਿਊਟ ਕੀਤਾ ਕਿ ਮੈਂ ਸੋਹਣੇ ਤਰੀਕੇ ਨਾਲ ਨਿਭਾ ਸਕਿਆ। ਲੋਕਾਂ ਨੇ ਬੜਾ ਰਿਸਪੌਂਸ ਦਿੱਤਾ ਹੈ, ਮੇਰੇ ਕਰੈਕਟਰ ਨੂੰ ਬੜਾ ਪਿਆਰ ਦਿੱਤਾ ਹੈ ਤੇ ਮੈਂ ਸਮਝਦਾ ਕਿ ਇਹ ਸੋਹਣੇ ਪਲ ਹੈ।